ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵ ਮੰਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵੜੇ ਆਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਸ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵੜੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਅੱਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਨਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਈ ਤੁੱਦ ਤਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਉ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੈ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌਕੇ ਹਾ ਹਾ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤ ਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੂਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੇਰਾ ਨਾਮ ਤੇਰਾ ਆਧਾਰ ਰਹਾੋ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋ ਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਅੱਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਤ ਤੁਜੇ ਤੇ ਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੇ ਨਾਮ ਤੇਰਾ ਆਧਾਰ ਰਹਾ ਜਾਣੇ ਵਿਰਥਾ ਸਵੰਨ ਕੀ ਹੋਰ ਕਿਸ ਤੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ